ਸੰਤ ਬਣਨਾ ਗੁਰੂ ਪਿਆਰੇ ਬਹੁਤ ਔਖਾ ਹੈ। ਧਿਆਨ ਦਿਓ, ਸਾਡੇ ਬਜ਼ੁਰਗ ਰਬਾਬੀ ਭਾਈ ਇਕਬਾਲ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਦਿਲ ਦਿੱਤਿਆਂ ਬਾਝੋਂ ਦਿਲਬਰ ਨੂੰ ਦੁਨੀਆ ਤੇ ਪਾਉਣਾ ਔਖਾ ਏ। ਦਿਲ ਦਿੱਤਿਆਂ ਬਾਝੋਂ ਦਿਲਬਰ ਨੂੰ ਦੁਨੀਆ ਤੇ ਪਾਉਣਾ ਔਖਾ ਏ, ਦਰਜਾ ਦੂਰ ਫ਼ਕੀਰੀ ਦਾ ਪਰ ਜੋਗ ਕਮਾਉਣਾ ਔਖਾ ਏ। ਹਰ ਬੰਦਾ ਉੱਠ ਕੇ ਕਹਿੰਦਾ ਏ ਮੈਂ ਪੀਰ ਸ਼ਮਸ ਤਬਰੇਜ਼ ਬਣਾਂ, ਮੈਂ ਗਰਮੀ ਰੋਕਾਂ ਸੂਰਜ ਦੀ, ਮੈਂ ਸੂਰਜ ਤੋਂ ਵੀ ਤੇਜ਼ ਬਣਾਂ। ਪਰ ਖੱਲ ਲੁਹਾ ਕੇ ਜਿਉਂਦੇ ਜੀ ਦਰ ਅਲਖ ਗਜਾਉਣਾ ਔਖਾ ਏ। ਰੰਗ ਚੋਲਾ ਹਰ ਕੋਈ ਪਾ ਲੈਂਦਾ ਪਰ ਸਾਧ ਕਹਾਉਣਾ ਹਾਂ, ਬੜਾ ਔਖਾ ਹੈ ਸੰਤ ਬਣਨਾ।
ਔਖਾ ਏ।
ਭੀਖ ਫ਼ਕੀਰੀ ਕਠਨ ਹੈ, ਲੋਕਾਂ ਭਾਣੇ ਖੇਲ, ਆਪਣਾ ਝੁੱਗਾ ਫੂਕ ਕੇ ਤਬ ਹੋਵੇ ਸਾਹਿਬ ਸਿਉ ਮੇਲ। ਆਓ ਸਾਰਿਆਂ ਨੇ ਭਾਈ ਹਾਜ਼ਰੀ ਲਵਾਉਣੀ ਹੈ। ਸੱਚੀ ਸ਼ਰਧਾਂਜਲੀ ਇਹੋ ਹੀ ਹੈ ਸਾਧੂਆਂ ਨੂੰ। ਔਖੀ ਫ਼ਕੀਰੀ ਐ, ਔਖੀ ਫ਼ਕੀਰੀ ਐ, ਮਰ ਮਰ ਕੇ ਮਿਲਦਾ ਪਿਆਰਾ। ਆ ਔਖੀ ਫ਼ਕੀਰੀ ਐ, ਮਰ ਮਰ ਕੇ ਮਿਲਦਾ ਪਿਆਰਾ। ਔਖੀ ਫ਼ਕੀਰੀ ਐ,
ਮਰ ਮਰ ਕੇ ਮਿਲਦਾ ਪਿਆਰਾ। ਔਖੀ ਫ਼ਕੀਰੀ ਐ, ਮਰ ਮਰ ਕੇ ਮਿਲਦਾ।
ਪੜ੍ਹੋ ਭਾਈ ਸਾਰੇ। ਔਖੀ ਫ਼ਕੀਰੀ ਐ, ਮਰ ਮਰ ਕੇ ਮਿਲਦਾ ਪਿਆਰਾ। ਆ ਔਖੀ ਫ਼ਕੀਰੀ ਐ, ਮਰ ਮਰ ਕੇ ਮਿਲਦਾ ਪਿਆਰਾ।
ਔਖੀ ਫ਼ਕੀਰੀ ਐ, ਮਰ ਮਰ ਕੇ ਮਿਲਦਾ ਪਿਆਰਾ।
ਵਾਹ ਵਾਹ।
ਔਖੀ ਫ਼ਕੀਰੀ ਐ, ਮਰ ਮਰ ਕੇ ਮਿਲਦਾ ਪਿਆਰਾ।
ਮਰ ਮਰ ਕੇ ਮਿਲਦਾ ਪਿਆਰਾ, ਮਰ ਮਰ ਕੇ ਮਿਲਦਾ ਪਿਆਰਾ।
ਮਰ ਮਰ ਕੇ ਮਿਲਦਾ ਪਿਆਰਾ, ਮਰ ਮਰ ਕੇ, ਮਰ ਮਰ ਕੇ ਮਿਲਦਾ ਪਿਆਰਾ, ਮਰ ਮਰ ਕੇ ਮਿਲਦਾ ਪਿਆਰਾ।
ਮਰ ਮਰ ਕੇ ਮਿਲਦਾ ਪਿਆਰਾ, ਮਰ ਮਰ ਕੇ ਮਿਲਦਾ ਪਿਆਰਾ।
ਮਿਲਦਾ ਪਿਆਰਾ, ਮਰ ਮਰ ਕੇ ਮਿਲਦਾ ਪਿਆਰਾ।
ਜੀ ਔਖੀ ਫ਼ਕੀਰੀ ਹੈ, ਮਰ ਮਰ ਕੇ ਮਿਲਦਾ ਪਿਆਰਾ। ਔਖੀ ਫ਼ਕੀਰੀ ਹੈ, ਮਰ ਮਰ ਕੇ ਮਿਲਦਾ ਪਿਆਰਾ। ਔਖੀ
ਫ਼ਕੀਰੀ ਐ, ਮਰ ਮਰ ਕੇ ਮਿਲਦਾ ਪਿਆਰਾ। ਔਖੀ ਫ਼ਕੀਰੀ ਐ, ਮਰ ਮਰ ਕੇ ਮਿਲਦਾ ਪਿਆਰਾ।
ਮਰ ਮਰ ਕੇ ਮਿਲਦਾ ਪਿਆਰਾ, ਮਰ ਮਰ ਕੇ ਮਿਲਦਾ ਪਿਆਰਾ।
ਮਰ ਮਰ ਕੇ ਮਿਲਦਾ ਪਿਆਰਾ, ਮਰ ਮਰ ਕੇ ਮਿਲਦਾ ਪਿਆਰਾ।
ਪੜ੍ਹੋ ਭਾਈ ਸਾਰੇ।
ਮਰ ਮਰ ਕੇ ਮਿਲਦਾ।
ਸਭ ਨੇ ਹਾਜ਼ਰੀ ਲਵਾਉਣੀ ਹੈ ਬਾਬਾ ਜੀ ਦੀ ਯਾਦ ਦੇ ਵਿੱਚ।
ਮਰ ਕੇ ਮਿਲਦਾ ਪਿਆਰਾ।
ਮਰ ਮਰ ਕੇ ਮਿਲਦਾ ਪਿਆਰਾ, ਮਰ ਮਰ ਕੇ ਮਿਲਦਾ ਪਿਆਰਾ।
ਮਿਲਦਾ ਪਿਆਰਾ, ਮਰ ਮਰ ਕੇ ਮਿਲਦਾ ਪਿਆਰਾ।
ਜੀ ਔਖੀ ਫ਼ਕੀਰੀ ਹੈ, ਮਰ ਮਰ ਕੇ ਮਿਲਦਾ ਪਿਆਰਾ। ਔਖੀ ਫ਼ਕੀਰੀ ਹੈ, ਮਰ ਮਰ ਕੇ ਮਿਲਦਾ ਪਿਆਰਾ। ਔਖੀ
ਫ਼ਕੀਰੀ ਐ, ਮਰ ਮਰ ਕੇ ਮਿਲਦਾ ਪਿਆਰਾ।
ਵਾਹ ਵਾਹ।
ਔਖੀ ਫ਼ਕੀਰੀ ਐ, ਮਰ ਮਰ ਕੇ ਮਿਲਦਾ ਪਿਆਰਾ।